ਡਾਕਟਰ ਸਾਹਿਬ, ਪਟਿਆਲਾ ਦਾ ਜਿਹੜਾ ਰਜਿੰਦਰਾ ਹਸਪੀਟਲ ਹੈਗਾ
ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਸਾਰਿਆਂ ਨੂੰ ਸੈੱਟ ਹੋ ਜਾਂਦੇ, ਇੱਕ ਮਿੰਟ ਆ ਲੈਣ,
ਨੋ ਜੀ, ਨੋ ਸਰ, ਨੀਚੇ।
ਥੋੜ੍ਹਾ ਜਿਹਾ ਕਰ ਲਓ, ਜੇ ਕਰਨੀ ਹੈ ਬੈਠ ਕੇ ਕਰਨੀ ਹੈ, ਅੰਦਰ ਆ ਜਾਓ।
ਨਹੀਂ ਸਰ, ਠੀਕ ਹੈ, ਫਾਈਨ ਹੈ, ਫਾਈਨ ਹੈ ਸਰ।
ਨਾ ਬਸ ਠੀਕ ਹੈ ਜੀ। ਡਾਕਟਰ ਸਾਹਿਬ, ਪਟਿਆਲਾ ਦਾ ਰਜਿੰਦਰਾ ਹਸਪਤਾਲ ਕਾਫੀ ਵਾਰੀ ਸੁਰਖੀਆਂ 'ਚ ਰਹਿ ਗਿਆ। ਪਹਿਲਾਂ ਆਪਰੇਸ਼ਨ ਲੈ ਲਓ ਵੀ ਲਾਈਟ ਚਲੀ ਜਾਂਦੀ ਹੈ, ਹੁਣ ਕੁੱਤੇ ਦਾ ਜਿਹੜਾ ਮਾਮਲਾ ਆਇਆ ਵੀ ਬੱਚੇ ਦਾ ਸਿਰ ਘੁੰਮ ਲਿਆ, ਵੀ ਕੀ ਕਾਰਨ ਕੀ ਹੈ ਜੀ?
ਦੇਖੋ, ਸੁਰਖੀਆਂ ਇਹ ਗੱਲ ਆ ਵੀ ਇਹ ਤਾਂ ਜਿਹੜਾ ਮੀਡੀਆ ਤੇ ਆ ਜਿਹੜਾ ਤੁਸੀਂ ਜ਼ਿਕਰ ਕੀਤਾ, ਇਸ ਤੋਂ ਸਿਵਾਏ ਸੁਰਖੀਆਂ ਇਹ ਵੀ ਆ ਕਿ ਇੱਥੇ ਨਵਾਂ ਆਈ ਸੀ ਯੂ ਬਣਿਆ। ਇੱਥੇ ਸੁਰਖੀਆਂ ਇਹ ਵੀ ਆ ਕਿ ਇਹਦੇ ਵਿੱਚ ਜਿਹੜਾ ਜਿਹੜਾ ਤੁਹਾਡਾ ਸੁਪਰ ਸਪੈਸ਼ਲਟੀ ਵਿੰਗ ਸੀਗਾ, ਉਹਦੇ 'ਚ ਮਤਲਬ ਹਾ ਦਿਲ ਦੇ ਆਪਰੇਸ਼ਨ ਹੋਣੇ ਸ਼ੁਰੂ ਹੋਏ, ਉਹਦੇ ਵਿੱਚ ਬ੍ਰੇਨ ਦੇ, ਉਹਦੇ ਵਿੱਚ ਸੁਰਖੀਆਂ ਹੋਰ ਵੀ ਹੈਗੀਆਂ ਬਹੁਤ ਸਾਰੀਆਂ। ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਵੀ ਤਿਆਰ ਹੋ ਗਿਆ, ਟਰੋਮਾ ਸੈਂਟਰ ਬਣ ਰਿਹਾ ਹੈਗਾ।
ਸਰ, ਅੱਜ ਬਾਰੇ ਦੱਸ ਦਿਓ ਜੀ, ਅੱਜ ਅੱਜ ਬਾਰੇ ਦੱਸ ਦਿਓ, ਅਸੀਂ ਮੇਨ ਤਾਂ ਉਹ ਹੈ।
ਮੈਂ ਮੈਂ ਦੱਸ ਰਿਹਾ, ਮੈਂ ਦੱਸ ਰਿਹਾ ਵੀਰ ਮੇਰੇ, ਦੱਸ ਰਿਹਾ। ਦੇਖੋ, ਜੇ ਕੋਈ ਬਿਜਲੀ ਦੀ ਪ੍ਰੋਬਲਮ ਆਈ ਆ ਤਾਂ ਮੈਂ ਇਮੀਡੀਏਟਲੀ ਪਹੁੰਚਿਆ। ਕੱਲ੍ਹ ਇੱਕ ਜਿਹੜੀ ਇੱਕ ਤਸਵੀਰ ਆਈ ਆ ਜਿਹੜੀ ਕਿ ਦਿਲ ਨੂੰ ਦੁਖਾਉਣ ਵਾਲੀ ਸੀ, ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀ ਸੀ, ਔਰ ਉਹਨੂੰ ਦੇਖਣਾ ਵੀ ਬਹੁਤ ਜ਼ਿਆਦਾ ਮਤਲਬ ਭਾਰੀ ਸੀਗਾ ਕਿਸੇ ਵੀ ਚੰਗੇ ਇਨਸਾਨ ਵਾਸਤੇ, ਮੇਰੇ ਵਾਸਤੇ ਵੀ ਬਹੁਤ ਭਾਰੀ ਸੀਗਾ। ਮੈਂ ਇਮੀਡੀਏਟਲੀ ਇਨਕੁਆਇਰੀ ਆਰਡਰ ਕੀਤੀ ਆ। ਜਿਹੜਾ ਉਹ ਬੱਚੇ ਦੇ ਮਤਲਬ ਸਰੀਰ ਦਾ ਜਿਹੜਾ ਸੀਗਾ ਹਿੱਸਾ ਮਿਲਿਆ ਹੈਗਾ, ਬਾਕੀ ਹਿੱਸੇ ਦੇ ਵਾਸਤੇ ਅਜੇ ਸਾਡੀ ਭਾਲ ਜਾਰੀ ਹੈਗੀ ਆ। ਉਹਦੇ 'ਚ ਕਈ ਵਾਰੀ ਕੀ ਹੁੰਦਾ ਕਿ ਜਦੋਂ ਜਦੋਂ ਇੱਥੇ ਆਉਂਦੇ ਆ ਪਰਿਵਾਰ ਆਉਂਦੇ ਆ ਅਤੇ ਉਹਨਾਂ ਦੇ ਜਿਹੜੇ ਹੈਗੇ ਆ ਉਹ ਖੁਸ਼ੀਆਂ ਖੇੜੇ, ਬੱਚਾ ਖੇਡਦਾ, ਜੱਚਾ ਬੱਚਾ ਜਾਂਦੇ ਆ। ਬਟ ਕਈ ਵਾਰੀ ਇੱਕ ਹਜ਼ਾਰ 'ਚੋਂ ਜਾਂ ਇੱਕ ਅੱਧਾ ਕੇਸ ਇਹੋ ਜਿਹਾ ਹੁੰਦਾ ਜਿੱਥੇ ਬੱਚੇ ਦੀ ਡੈਥ ਪੇਟ ਦੇ ਵਿੱਚ ਹੋ ਚੁੱਕੀ ਹੁੰਦੀ ਆ। ਇਹ ਵੀ ਕੋਈ ਇੱਦਾਂ ਦੀ ਕੱਲ੍ਹ ਇਹਦੇ ਆਉਂਦੇ ਰਹਿੰਦੇ ਆ ਇਸ ਤਰ੍ਹਾਂ ਦੇ ਕੇਸ ਵੀ। ਉਹਦੇ 'ਚ ਕੀ ਹੁੰਦਾ ਕਿ ਜਿਹੜੇ ਤਾਂ ਪਰਿਵਾਰ ਚੰਗੇ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜਾ ਸਾਡਾ ਜੋ ਪ੍ਰੋਟੋਕੋਲ ਹੈ, ਜੋ ਸਾਡਾ ਕਾਨੂੰਨੀ ਤੌਰ 'ਤੇ ਸਾਡਾ ਫਰਜ਼ ਬਣਦਾ ਕਿ ਜੇ ਬੱਚਾ ਮਰਿਆ ਹੋਇਆ ਪੈਦਾ ਹੁੰਦਾ ਤਾਂ ਅਸੀਂ ਉਹਨੂੰ ਪ੍ਰੋਪਰ ਉਹਨਾਂ ਨੂੰ ਪੇਰੈਂਟਸ ਨੂੰ ਦਿਖਾ ਕੇ, ਉਹਨਾਂ ਨੂੰ ਦੱਸ ਕੇ, ਉਹਦਾ ਸੈਕਸ ਲਿਖ ਕੇ, ਉਹਦੀ ਫੋਟੋ ਨਹੀਂ ਲੈਂਦੇ ਅਸੀਂ, ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਹਾਂ। ਅਤੇ ਉਹ ਜਾ ਕੇ ਜਿਹੜਾ ਛੋਟਾ ਬੱਚਾ ਹੁੰਦਾ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਉਹਨੂੰ ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਦਬਾਇਆ ਜਾਂਦਾ, ਉਹ ਆਪਣੇ ਧਾਰਮਿਕ ਰੀਤੀ ਰਿਵਾਜ਼ਾਂ ਨਾਲ ਕਰਦੇ ਆ। ਬਟ ਜਿਹੜੇ ਕਈ ਕੁਛ ਗਰੀਬ ਬੰਦੇ ਹੁੰਦੇ ਆ, ਉਹ ਉਹਦੇ 'ਚ ਜਿਵੇਂ ਇਹ ਵਾਲੀ ਇਸ਼ੂ ਤੋਂ ਲੱਗ ਰਿਹਾ ਹੈਗਾ ਵੀ ਉਹਨਾਂ ਦੇ ਬੱਚਾ ਮਰਿਆ ਹੋਇਆ ਪੈਦਾ ਹੋਇਆ ਸੀ, ਅਤੇ ਉਹ ਕਈ ਵਾਰੀ ਜਦੋਂ ਪੈਕ ਕੀਤਾ ਹੁੰਦਾ, ਉਹ ਪੈਕ ਨੂੰ ਕਿਸੇ ਨੀਅਰੈਸਟ ਡਸਟਬਿਨ ਜਾਂ ਝਾੜੀਆਂ ਦੇ ਵਿੱਚ। ਅਤੇ ਉਹਦੇ ਵਾਸਤੇ ਅਸੀਂ ਦੋ ਤਿੰਨ ਸਟੈਪ ਲਏ ਆ ਵੀ ਇੱਕ ਤਾਂ ਅਸੀਂ ਜਿਵੇਂ ਪਹਿਲਾਂ ਪੰਘੂੜਾ ਸ਼ੁਰੂ ਕੀਤਾ ਸੀ, ਹੁਣ ਅਸੀਂ ਇਹ ਸਾਡੇ ਵੱਲੋਂ ਹਸਪਤਾਲ ਵੱਲੋਂ ਹਲ ਸਾਡੇ ਹਸਪਤਾਲ ਦਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਔਰ ਸਾਰੀ ਪੰਜਾਬ ਸਰਕਾਰ ਦੇ ਸਾਰੇ ਹਸਪਤਾਲਾਂ ਦੇ ਵਿੱਚ ਜੇ ਕੋਈ ਅਨਵਾਂਟਡ ਬੱਚਾ ਹੋਵੇ ਉਹਦੇ ਵਾਸਤੇ ਪੰਘੂੜਾ ਹੈ। ਜੇ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਵੇ ਜਿੱਥੇ ਬੱਚਾ ਮਤਲਬ ਕਿ ਡੈੱਡ ਬੋਰਨ ਹੈ ਜਾਂ ਉਹਨੂੰ ਆਈ ਯੂ ਡੀ ਇੰਟਰਾਯੂਟਰਾਈਨ ਡੈਥ ਹੋ ਚੁੱਕੀ ਹੈ ਔਰ ਬੱਚਾ ਮਰਿਆ ਹੋਇਆ ਪੈਦਾ ਹੋਇਆ, ਅਤੇ ਉਹ ਵੀ ਸਾਨੂੰ ਦੇ ਦਿਓ। ਅਸੀਂ ਜੋ ਵੀ ਉਹਨਾਂ ਦਾ ਧਰਮ ਹੋਏਗਾ, ਅਸੀਂ ਉਹ ਸਾਰੇ ਰੀਤੀ ਰਿਵਾਜ ਕਰਕੇ ਅਸੀਂ ਬੱਚੇ ਦਾ ਬਰੀਅਲ ਖੁਦ ਕਰਾਵਾਂਗੇ।
ਸਰ, ਇਹ ਬੱਚੇ ਦੀ ਡਿਲੀਵਰੀ ਹਸਪੀਟਲ ਦੇ ਵਿੱਚ ਹੋਈ ਸੀ, ਇਸੇ ਹਸਪੀਟਲ ਦੇ ਵਿੱਚ?
ਮਤਲਬ ਇੱਥੇ ਇੱਥੇ ਆ ਕੇ ਹੋਇਆ ਸੀ ਬੱਚਾ, ਲੇਕਿਨ ਪੇਟ ਦੇ ਵਿੱਚ ਮਰਿਆ ਹੋਇਆ ਸੀ। ਇਹਨੂੰ ਇੰਟਰਾਯੂਟਰਾਈਨ ਡੈਥ ਕਹਿੰਦੇ ਆ। ਬੱਚੇ ਦੀ ਡੈਥ ਹੋ ਚੁੱਕੀ ਸੀ। ਉਹ ਬੜਾ ਭਾਰੀ ਹੁੰਦਾ ਮਦਰ ਵਾਸਤੇ ਵੀ, ਡਾਕਟਰਾਂ ਵਾਸਤੇ ਵੀ, ਜੋ ਤੁਹਾਨੂੰ ਪਤਾ ਕਿ ਬੱਚਾ ਮਰਿਆ ਹੋਇਆ ਬਾਹਰ ਕੱਢਣਾ ਪੈਂਦਾ, ਅਦਰਵਾਈਜ਼ ਜਿਹੜੀ ਔਰਤ ਆ ਉਹਦੀ ਜਾਨ ਨੂੰ ਖਤਰਾ ਹੁੰਦਾ। ਇਹ ਪਤਾ ਨਹੀਂ ਜੀ, ਮੈਂ ਕਹਿ ਨਹੀਂ ਸਕਦਾ ਕਿ ਉਹੀ ਬੱਚਾ ਸੀ।
ਲੇਕਿਨ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਬੱਚੇ ਮਰੇ ਹੋਏ ਪੈਦਾ ਹੁੰਦੇ ਆ ਕਿ ਉਹ ਫਿਰ ਕਿਤੇ ਨਾ ਕਿਤੇ ਰਸਤੇ ਵਿੱਚ ਜਿਹੜੇ ਗਰੀਬ ਬੰਦੇ ਹੁੰਦੇ ਆ, ਜਿਹੜੇ ਖਾਸ ਕਰਕੇ ਜਿਹੜੇ ਮਾਈਗ੍ਰੈਂਟ ਲੇਬਰਰਸ ਹੈਗੇ ਆ, ਉਹ ਕਈ ਵਾਰੀ ਇੱਧਰ ਉੱਧਰ ਰਸਤੇ ਵਿੱਚ ਵੀ ਸੁੱਟ ਜਾਂਦੇ ਆ, ਵਾਟਰ ਬੋਡੀਜ਼ ਵਿੱਚ ਹੀ ਸੁੱਟ ਜਾਂਦੇ ਆ। ਵੀ ਇੱਦਾਂ ਨਾ ਕਰੋ, ਉਹ ਸਾਨੂੰ ਦਿਓ, ਅਸੀਂ ਉਹਦਾ ਪ੍ਰੋਪਰ ਬਰੀਅਲ ਕਰਾਂਗੇ ਤਾਂ ਕਿ ਇਹੋ ਜਿਹੀ ਦੁਖਦਾਈ ਖਬਰ ਨਾ ਦੇਖਣੀ ਪਵੇ। ਇਸ ਤੋਂ ਸਿਵਾਏ ਜਿੰਨੇ ਦੂਜਾ ਅਸੀਂ ਇਹ ਕਰ ਰਹੇ ਹਾਂ ਕਿ ਜੋ ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਆ ਵੀ ਹਸਪਤਾਲਾਂ 'ਚ ਕੁੱਤੇ ਨਹੀਂ ਹੋਣੇ ਚਾਹੀਦੇ ਔਰ ਇੰਨੇ ਨਹੀਂ ਹੋਣੇ ਚਾਹੀਦੇ। ਇਹਨਾਂ ਵਾਸਤੇ ਅਸੀਂ ਇਹਨਾਂ ਦੀ ਇਹਨਾਂ ਨੂੰ ਸਾਰਿਆਂ ਨੂੰ ਨਿਊਟਰ ਵੀ ਕਰਾਂਗੇ ਜੀ ਪ੍ਰਾਇਰਟੀ ਦੇ ਉੱਤੇ। ਜਿਸ ਤਰ੍ਹਾਂ ਪਹਿਲਾਂ ਚੂਹਿਆਂ ਦਾ ਇਲਾਜ ਕੀਤਾ, ਬਹੁਤ ਚੂਹੇ ਹੁੰਦੇ ਸੀ ਹਸਪਤਾਲਾਂ ਦੇ ਵਿੱਚ, ਉਹਨਾਂ ਦਾ ਇਲਾਜ ਕੀਤਾ, ਇਹਨਾਂ ਦਾ ਵੀ ਇਲਾਜ ਕਰਾਂਗੇ ਔਰ ਇਹਨਾਂ ਦੀ ਵੈਕਸੀਨੇਸ਼ਨ ਵੀ ਕਰਾਂਗੇ। ਔਰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਵੀ ਜਿਹੜੇ ਬੰਦੇ ਜਿਹੜੇ ਕੁੱਤਿਆਂ ਨੂੰ ਪਿਆਰ ਕਰਨ ਵਾਲੇ ਆ ਜਾਂ ਜਿਹੜੇ ਆਪਣੇ ਕਹਿੰਦੇ ਐਨੀਮਲ ਲਵਰਸ ਕਹਿੰਦੇ ਆ, ਆਪਣੇ ਆਪ ਨੂੰ ਡੌਗ ਲਵਰਸ ਕਹਿੰਦੇ ਆ, ਉਹ ਇੱਕ ਇੱਕ ਕੁੱਤੇ ਨੂੰ ਅਡੋਪਟ ਕਰਨ। ਅਸੀਂ ਟ੍ਰੇਨਿੰਗ ਕਰਕੇ ਸਾਰਾ ਕੁਝ ਕਰਕੇ ਦੇਵਾਂਗੇ ਉਹਨਾਂ ਨੂੰ। ਇਹਦੇ ਨਾਲ ਨਾਲ ਜਿਹੜੀਆਂ ਬਾਕੀ ਸਾਰੀਆਂ ਜਿਹੜੀਆਂ ਪ੍ਰੀਕੌਸ਼ਨ ਹੈ ਉਹ ਅਸੀਂ ਲਵਾਂਗੇ ਤਾਂ ਕਿ ਮੁੜ ਕੇ ਕੋਈ ਇਹੋ ਜਿਹੀ ਦੁਖਦਾਈ ਆਪਾਂ ਨੂੰ ਜਿਹੜੀ ਖਬਰ ਸੁਣਨੀ ਨਾ ਪਵੇ।
ਸਰ, ਬੱਚੇ ਦਾ ਜਿਹੜਾ ਬਾਕੀ ਧੜ ਸੀ ਉਹਦੇ ਬਾਰੇ ਕੀ ਹੈ?
ਇੱਕ ਮਿੰਟ, ਇਹ ਕੱਲੀ ਕੱਲੀ ਕੱਲਾ
ਬੱਚੇ ਦਾ ਸਿਰ ਲੱਭਿਆ
ਉਹਦੇ ਬਾਰੇ ਉਹਦੇ ਬਾਰੇ ਪੁਲਿਸ ਲੱਗੀ ਹੋਈ ਆ ਜੀ, ਅਸੀਂ ਲੱਭ ਰਹੇ ਹਾਂ। ਉਹਦੇ 'ਚ ਉਹਦੇ 'ਚ ਕੀ ਹੁੰਦਾ ਕਿ ਕਈ ਵਾਰੀ ਜਿਹੜੇ ਸਾਡੇ ਹਸਪਤਾਲ ਦਾ ਵੀ ਜਿਹੜਾ ਔਰਗੈਨਿਕ ਜਿਹੜਾ ਸਾਰਾ ਹੁੰਦਾ ਵੇਸਟ ਹੁੰਦਾ, ਜੇ ਸਾਨੂੰ ਦੇਵੇ ਉਹ ਹੁਣ ਉਹਨਾਂ ਨੇ ਕਿੱਥੇ ਗੇਰਿਆ, ਕੀ ਹੋਇਆ, ਉਹ ਸਾਨੂੰ ਅਜੇ ਤੱਕ ਮਿਲਿਆ ਨਹੀਂ ਹੈ ਜੀ।
ਡਾਕਟਰ ਸਾਹਿਬ, ਜਿਵੇਂ ਪੁਲਿਸ ਵੱਲੋਂ ਕਿਹਾ ਗਿਆ ਕਿ ਬਾਪ ਦੇ ਉੱਪਰ ਮਾਮਲਾ ਦਰਜ ਕਰ ਲਿਆ, ਕੀ ਲੱਗਦਾ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕੁਝ ਹੋਰ ਐਂਗਲ 'ਚ?
ਦੇਖੋ, ਉਹਦੇ 'ਚ ਬੜਾ ਮੁਸ਼ਕਿਲ ਜਿਹਾ ਹੁੰਦਾ ਜੀ। ਉਹਨੇ ਉਹਨੇ ਗਲਤ ਕੰਮ ਤਾਂ ਕੀਤਾ ਉਹਨੇ ਵੱਲੋਂ ਨਾ, ਲੇਕਿਨ ਉਹਦੀ ਵਾਈਫ ਦਾ ਉਹਦਾ ਆਪਰੇਸ਼ਨ ਮਤਲਬ ਜੋ ਵੀ ਉਹਦਾ ਮਤਲਬ ਡਿਲੀਵਰੀ ਹੋਈ ਆ, ਡੈੱਡ ਬੱਚਾ ਹੋਇਆ, ਸਾਡੀ ਉਹਦੇ ਨਾਲ ਇੱਕ ਪਾਸੇ ਹਮਦਰਦੀ ਵੀ ਆ, ਲੇਕਿਨ ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ। ਉਹਦੇ ਉਹਦੇ ਨਾਲ ਉਹਦੇ ਨਾਲ ਵੀ ਹਮਦਰਦੀ ਨਾਲ ਦੁਬਾਰਾ ਵਿਚਾਰ ਕਰਾਂਗੇ ਜੀ, ਬਟ ਉਹਨੇ ਮਾੜੀ ਗੱਲ ਕੀਤੀ ਆ, ਉਹਨੇ ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ। ਸਾਨੂੰ ਮੈਂ ਉਹਨਾਂ ਨੂੰ ਅਸੀਂ ਆਪਸ਼ਨ ਦੇ ਰਹੇ ਹਾਂ ਵੀ ਸਾਨੂੰ ਦੱਸੋ ਤੁਸੀਂ, ਅਸੀਂ ਅਸੀਂ ਸਾਰੀ ਕ੍ਰਿਮੇਸ਼ਨ ਕਰਾਂਗੇ।
ਸਰ, ਇਸੀ ਮਾਮਲੇ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮੰਗ ਪੱਤਰ ਦੇਣ ਆਏ ਸੀ ਤੇ ਉਹਨਾਂ ਨੂੰ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਵੀ ਹਸਪਤਾਲ ਦੀ ਨਲਾਇਕੀ ਦਿਖਾਉਣ ਵਾਸਤੇ ਜੀ?
ਨਹੀਂ ਨਹੀਂ, ਆਪਣੇ ਦੇਖੋ ਉਹਦੇ 'ਚ ਜਿਹੜੇ ਜਿਹੜਾ ਮੰਗ ਪੱਤਰ ਉਹਨਾਂ ਦਾ ਲਿਆ ਗਿਆ, ਮੈਡੀਕਲ ਸੁਪਰਡੈਂਟ ਜਾ ਕੇ ਆਪ ਮੰਗ ਮੰਗ ਪੱਤਰ ਲੈ ਕੇ ਆਇਆ, ਕੋਈ ਇੱਦਾਂ ਦੀ ਗੱਲ ਨਹੀਂ ਹੈ ਜੀ, ਕੋਈ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਦਾ ਉਹਨਾਂ ਦਾ ਹੱਕ ਹੈ ਜੀ ਮੰਗ ਪੱਤਰ ਦੇਣ, ਮੈਨੂੰ ਦੇ ਦੇਣ, ਮੈਂ ਲੈ ਲਾਂਗਾ ਮੰਗ ਪੱਤਰ, ਕੋਈ ਗੱਲ
ਡਾਕਟਰ ਸਾਹਿਬ, ਕੋਈ ਹਸਪੀਟਲ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ? ਕਿਉਂਕਿ ਲਾਈਟ ਚਲਾਉਣ ਦੇ ਵਿੱਚ ਹਮੇਸ਼ਾ ਕਾਰਨ ਇਹ ਹੁੰਦਾ ਸੀ ਕਿ ਪਿੱਛੇ EMPLOYEE ਨਹੀਂ ਹੁੰਦਾ ਸੀ ਜਾਂ EMPLOYEE ਦੀ ਅਣਗਹਿਲੀ ਹੁੰਦੀ ਸੀ।
ਬਿਲਕੁਲ
ਕੋਈ ਜ਼ਿੰਮੇਵਾਰੀ ਤੈਅ ਕੀਤੀ ਹੈ ਜੀ ਕਿਸੇ ਦੀ?
ਕੀਤੀ ਹੈ ਜੀ, ਕੀਤੀ ਹੈ, ਬਹੁਤ ਬਹੁਤ ਸਾਰੀਆਂ ਇੰਪਰੂਵਮੈਂਟਸ ਹੋਈਆਂ, ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਬਿਲਕੁਲ ਕੀਤੀ ਹੈ, ਜ਼ਿੰਮੇਵਾਰੀ ਤੈਅ ਕੀਤੀ ਹੈ ਜੀ। ਸਾਰੇ ਜਿਹੜੇ ਬੰਦੇ ਆ ਉਹਦੇ ਸਟਾਫ ਵੀ ਹੋਰ ਰੱਖ ਰਹੇ ਆ, ਸਾਰੀਆਂ ਚੀਜ਼ ਦੀ ਜ਼ਿੰਮੇਵਾਰੀ ਤੈਅ ਕਰ ਰਹੇ ਹਾਂ। ਹੁਣ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਉਹਨੂੰ ਉਹਨੂੰ ਉਹਦਾ ਪੱਕਾ ਹੱਲ ਲੱਭਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਵੀ ਅੱਗੇ ਤੋਂ ਵਾਕਿਆ ਨਾ ਹੋਵੇ, ਉਹਦਾ ਵੀ ਸਾਰਾ ਪ੍ਰੋਬਲਮ।
ਪਿੱਛੇ ਕੋਈ ਐਕਸ਼ਨ ਰਿਹਾ ਜੀ ਉਹਨਾਂ ਦੇ ਉੱਪਰ ਕਿ ਜਿਨ੍ਹਾਂ ਦੀ ਅਣਗਹਿਲੀਆਂ ਕਾਰਨ ਇਹ ਸਾਰੀਆਂ ਹੋਈਆਂ ਨੇ? ਕਿਉਂਕਿ ਤੁਹਾਡਾ ਕੰਮ ਤੇ ਨਹੀਂ ਹੈਗਾ ਇਹ ਕੰਮ, ਤਾਂ ਮੁਲਾਜ਼ਮ ਦਾ।
ਦੇਖੋ, ਇਹਦੇ ਵਿੱਚ ਛੋਟੇ ਵੀਰ, ਇਹਦੇ ਵਿੱਚ ਜਿਹੜਾ ਮਸਲਾ ਹੈਗਾ ਮੈਂ ਤੁਹਾਨੂੰ ਦੱਸ ਰਿਹਾ ਵੀ ਬੱਚੇ ਦੀ ਜਿਹੜੀ ਮਾਂ ਦੇ ਪੇਟ ਦੇ ਵਿੱਚ ਡੈਥ ਹੋਈ ਹੋਈ ਸੀ, ਬੱਚਾ ਮਰਿਆ ਹੋਇਆ ਪੈਦਾ ਹੋਇਆ, ਉਹਨਾਂ ਨੇ ਉਹਦੇ ਮਾਂ-ਬਾਪ ਨੂੰ ਦੇ ਦਿੱਤਾ। ਉਹ ਸਾਡੇ ਕੋਲ ਸਾਰਾ ਉਹਦਾ ਰਿਕਾਰਡ ਹੈ ਜੀ, ਉਹ ਮੈਂ ਦੇਖ ਲਿਆ, ਸਾਰਾ ਚੈੱਕ ਕਰ ਲਿਆ, ਸਾਰਾ ਰਿਕਾਰਡ ਹੈ ਉਹਦੇ ਵਿੱਚ। ਉਹਦਾ ਹੁਣ ਬਾਪ ਉਹਨੂੰ ਕਿੱਥੇ ਜਾ ਕੇ ਕਿਹੜੇ ਮਤਲਬ ਡਸਟ ਕਿਹੜੀ ਝਾੜੀ 'ਚ ਕੋਈ ਗੇਰ ਦਿੰਦਾ, ਉਹ ਮੋਨੀਟਰ ਕਰਨਾ ਪੋਸੀਬਲ ਨਹੀਂ ਹੁੰਦਾ। ਕਈ ਵਾਰੀ ਹਸਪਤਾਲ ਦੇ ਬਾਹਰ ਵੀ ਕਿਤੇ ਜਾਂ ਹੋਰ ਕਿਤੇ ਰਸਤੇ ਦੇ ਵਿੱਚ ਵੀ, ਕੋਈ ਰਾਜਪੁਰੇ ਜਾ ਰਿਹਾ, ਕੋਈ ਨਾਭੇ ਜਾ ਰਿਹਾ, ਉਹ ਰਸਤੇ ਵਿੱਚ ਵੀ ਕਰ ਦਿੰਦੇ। ਉਹ ਮੈਂ ਬੇਨਤੀ ਕਰਦਾ ਵੀ ਉਹ ਕਰਨ ਦੀ ਲੋੜ ਨਹੀਂ ਹੈ।
ਸਰ, ਕੀ ਲੱਗਦਾ ਵੀ ਜਿਹੜੀ ਬੱਚੇ ਦੀ ਗਰਦਨ ਅਲੱਗ ਹੋਈ ਹੈ, ਇਹ ਵੀ ਕੁੱਤਿਆਂ ਦੇ ਨੋਚਣ ਨਾਲ ਹੋਈ ਹੈ ਜਾਂ ਕਾਰਨ ਕੋਈ ਹੋਰ ਹੈਗਾ ਜੀ?
ਬੱਚਿਆਂ ਦੇ ਵਿੱਚ ਬੜਾ ਕਮਜ਼ੋਰ ਹੁੰਦਾ। ਮੇਰੀ ਫੋਰੈਂਸਿਕ ਵਾਲਿਆਂ ਨਾਲ ਗੱਲ ਹੋਈ ਆ, ਪੂਰੀ ਜਾਂਚ ਉਹ ਕਰ ਰਹੇ ਆ, ਬਟ ਬੱਚਿਆਂ ਦੇ ਵਿੱਚ ਜਿਹੜਾ ਸਿਰ ਆ ਉਹ ਤੁਹਾਡੇ ਨਾਲੋਂ ਮਤਲਬ ਬਾਕੀ ਅਡਲਟਸ ਦੇ ਹਿਸਾਬ ਨਾਲ ਕਿਉਂਕਿ ਮਸਲ ਡਿਵੈਲਪ
ਕੁਝ ਲੋਕ ਜਿਹੜੇ ਵਹਿਮੀ ਭਰਮੀ ਹੈਗੇ, ਉਹ ਬਲੀ ਦਾ ਵੀ ਦੇ ਰਹੇ ਆ ਵੀ।
ਇਹ ਵੀ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ। ਮੈਂ ਉਹਨੂੰ ਰੂਲ ਆਊਟ ਨਹੀਂ ਕਰਦਾ, ਇਹ ਪੁਲਿਸ ਕਰੇਗੀ ਸਾਰਾ। ਜਿਹੜਾ ਤੁਹਾਨੂੰ ਬਲੈਕ ਮੈਜਿਕ ਕਹਿੰਦੇ ਆ ਉਹਨੂੰ, ਮੰਨ ਲਓ ਉਹ ਉਹ ਵੀ ਕਰਦੇ ਆ ਕੋਈ, ਇਹ ਵੀ
ਹਾਂਜੀ ਹਾਂਜੀ।
ਸਰ ਸਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਉਹਦੇ ਫਾਦਰ ਨੂੰ ਪਕੜਿਆ ਹੈਗਾ।
ਇਹ ਵੀ ਹੋ ਸਕਦਾ।
ਕਿ ਇੰਨਾ ਨਹੀਂ ਪਤਾ ਲੱਗ ਸਕ- ਸਕਿਆ ਕਿ ਉਸਦੇ ਅ, ਪਿਤਾ ਦੇ ਦੁਆਰਾ ਜਿਹੜਾ ਇਹ ਬੱਚੇ ਦਾ ਸਿਰ ਸੀਗਾ ਅਲੱਗ ਸਿੱਟਿਆ ਗਿਆ ਜਾਂ ਫਿਰ ਇਕੱਠੀ ਧੜ ਨਾਲ ਸਿੱਟਿਆ ਗਿਆ ਸੀ, ਇਸ ਦਾ ਪਤਾ ਲੱਗਿਆ ਜੀ ਕੋਈ ਪੁਲਿਸ ਨੇ?
ਦੇਖੋ, ਇਸ ਵੇਲੇ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਵੀ ਉਹ ਇਸ ਵੇਲੇ ਉਹਨਾਂ ਦਾ ਇੱਕ ਦੂਜਾ ਟਰਾਮਾ ਵੀ ਹੈ ਕਿ ਉਹਨਾਂ ਦੇ ਮਰਿਆ ਹੋਇਆ ਬੱਚਾ ਪੈਦਾ ਹੋਇਆ ਨਾ ਜੀ।
ਹਾਂ।
ਸੋ ਥੋੜ੍ਹਾ ਜਿਹਾ ਉਹਨੂੰ ਸੈਂਸਿਟੀਵਿਟੀ ਨਾਲ ਕਰ ਰਹੇ ਆ। ਉਹ ਮਤਲਬ ਉਹ ਤਾਂ ਮਤਲਬ ਕਹਿੰਦਾ ਤਾਂ ਇਹੀ ਆ ਕਿ ਮੈਂ ਤਾਂ ਮਤਲਬ ਨਹੀਂ ਸੁੱਟਿਆ, ਮਤਲਬ ਨਾ ਜੋ ਤਾਂ ਇਹੀ ਕਹਿ ਰਿਹਾ ਨਾ, ਉਹ ਤਾਂ ਮੰਨਦਾ ਨਹੀਂ ਨਾ ਜੀ ਮਤਲਬ।
ਠੀਕ ਹੈ।
ਅਤੇ ਉਹਦੇ 'ਚ ਆਪਾਂ ਇਹਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਮੈਨੂੰ ਟਾਈਮ ਦੇਣਾ ਪੈਣਾ, ਕਿਉਂਕਿ ਉਹਦੀ ਵਾਈਫ ਹਸਪਤਾਲ 'ਚ ਹੈ ਜੀ, ਮਤਲਬ ਉਹ ਉਹ ਵੀ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਸੈਂਸਟਿਵ ਜਿਹਾ ਮਸਲਾ ਹੈ ਨਾ।
ਸਰ, ਅਗਰ ਅਗਲੇ ਅਗਲੀ ਵਾਰ ਤੋਂ ਇਸ ਤਰੀਕੇ ਦੀ ਅਣਗਹਿਲੀ ਹੁੰਦੀ ਹੈ, ਭਾਵੇਂ ਬਿਜਲੀ ਨੂੰ ਲੈ ਕੇ ਹੋ ਗਈ ਜਾਂ ਸਾਰੀਆਂ ਚੀਜ਼ਾਂ ਨੂੰ, ਤੇ ਜ਼ਿੰਮੇਵਾਰ ਕੌਣ ਹੋਏਗਾ ਜੀ?
ਦੇਖੋ, ਜ਼ਿੰਮੇਵਾਰ ਅਸੀਂ ਸਾਰੇ ਹੀ ਹਾਂ ਜੀ। ਜ਼ਿੰਮੇਵਾਰੀ ਜਿਹੜਾ ਹੈਗਾ ਮਤਲਬ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ। ਤੁਸੀਂ ਜਿਹੜਾ ਹੈਗਾ ਉਹਦੇ 'ਚ ਕੋਈ ਵੀ ਜਿਹੜਾ ਹਸਪਤਾਲ ਹੈ ਨਾ ਜੀ, ਜਿਵੇਂ ਕੋਈ ਪਿੱਛੋਂ ਪਾਵਰ ਦਾ ਫੇਲੀਅਰ ਹੋ ਗਿਆ ਆ, ਤੁਹਾਡੇ ਅੱਜ ਕੱਲ੍ਹ ਨੇਚਰਲ ਡਿਜ਼ਾਸਟਰ ਚੱਲਦੇ ਆ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ, ਉਹਦੇ 'ਚ ਗੱਲ ਇਹ ਆ ਵੀ ਉਸ ਜਿਹੜਾ ਸਟਾਫ ਹੈ ਉਹਨਾਂ ਨੇ ਰਿਐਕਟ ਕਿਸ ਤਰ੍ਹਾਂ ਕੀਤਾ ਜਾਂ ਜਿਹੜੀ ਗੌਰਮੈਂਟ ਉਹਨੇ ਰਿਐਕਟ ਕਿਸ ਤਰ੍ਹਾਂ ਕੀਤਾ। ਜੇ ਆਪਣੀ ਇੱਕ ਲਾਈਨ ਦੀ ਪ੍ਰੋਬਲਮ ਆਈ, ਅਸੀਂ ਦੂਜੀ ਲਾਈਨ, ਫਿਰ ਤੀਜੀ ਲਾਈਨ, ਉਸ ਤੋਂ ਬਾਅਦ ਅਸੀਂ ਜਿਹੜੇ ਬਾਕੀ ਆਪਣੇ ਸਿਸਟਮ ਉਹਨੂੰ ਇੰਪਰੂਵ ਕਰਦੇ ਹਾਂ। ਮੈਨੂੰ ਲੱਗਦਾ ਵੀ ਜਿਹੜੀ ਸਾਡੀ ਗੌਰਮੈਂਟ ਹੈ, ਇਹ ਹਸਪਤਾਲ ਹੁਣ ਨਵਾਂ ਨਹੀਂ ਬਣਿਆ, ਇਹ ਬਹੁਤ ਪੁਰਾਣਾ ਜੀ। ਇਹ ਚੂਹਿਆਂ ਦੀ ਪ੍ਰੋਬਲਮ ਸਾਡੇ ਆਉਣ ਤੋਂ ਬਾਅਦ ਨਹੀਂ ਹੋਈ, ਬਹੁਤ ਪੁਰਾਣੀ, ਮਤਲਬ ਕਿ ਇਹ ਤੁਸੀਂ ਦਹਾਕਿਆਂ ਪੁਰਾਣੀ ਸਮੱਸਿਆ ਸੀ। ਕੁੱਤੇ ਵੀ ਹੁਣ ਨਹੀਂ ਆਏ, ਕੁੱਤਿਆਂ ਦੀ ਦਹਾਕਿਆਂ ਪੁਰਾਣੀ, ਅਸੀਂ ਇਹਨਾਂ ਦੇ ਪੱਕੇ ਹੱਲ ਕਰ ਰਹੇ ਹਾਂ ਜੀ। ਜਿਹੜੀਆਂ ਪ੍ਰੋਬਲਮ ਹੈ ਉਹਨਾਂ ਦਾ ਹੱਲ ਲੱਭ ਰਹੇ ਹਾਂ ਜੀ। ਕਾਈਂਡਲੀ ਥੋੜ੍ਹਾ ਜਿਹਾ।